ਕੋਈ ਅੱਲਾ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ ਅੱਲਾ। ਕੋਈ ਖੁਦਾਏ, ਕੋਈ ਸੇਵੈ ਗੁਸਈਆ। ਸਗਲ ਮਨੋਰਥ ਪੁੰਨਿਆ, ਹਮਰਾ ਫਲ ਪਾਈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆ, ਕੋਈ
ਘਰ ਦੇ ਨੇੜੇ।
ਕਹੋ ਨਾਨਕ ਜਿਨ ਹੁਕਮ ਪਛਾਤਾ। ਕਹੋ ਨਾਨਕ ਮਿਲ ਪੀਓ ਪਾਣੀ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਓ ਪਾਣੀ। ਕਰ ਸੇਵਾ ਪਰਬ੍ਰਹਮ ਗੁਰ। ਕਰ ਸੇਵਾ ਪਰਬ੍ਰਹਮ ਗੁਰ, ਭੁਖ ਰਹੈ ਨਾ ਖਾਈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਓ ਪਾਈ। ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਓ ਪਾਈ।
ਕੋਈ ਬੁਝਾਏ, ਕੋਈ ਸੇਵੈ ਗੁਸਈਆ, ਕੋਈ ਮਲਾਹ। ਕਾਰਨ ਕਰਮ ਕਰੀਮ, ਕਿਰਪਾ ਧਾਰ ਰਹੇ। ਕਾਰਨ ਕਰਮ ਕਰੀਮ, ਕਿਰਪਾ ਧਾਰ ਰਹੇ। ਕੋਈ ਬੋਲੇ ਰਾਮ ਰਾਮ, ਕੋਈ ਧਾਰਿਆ। ਪੰਡ ਕੋ ਗਗਨ
ਹਾਸਿਲ ਕੀਤੇ ਕਾਗ ਪੰਡਤ ਮਾਰਿਆ।
ਗੁਰ ਗਰਭ ਪਾਇਆ ਪੁੱਜਨ ਕੋ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਮੈਂ ਸੁਖ ਹੋਆ, ਜਿਨ ਕਰ ਅਨਹਦ ਵਾਜੇ। ਅਨਹਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ, ਉਤਰੇ ਸਗਲ
ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਅਵਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਿੰਦੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਹੋਇ ਪਿਆਰ ਲਾਗੇ।
ਵਾਜੇ।
ਪਉਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ
ਨਾਈ ਦਾਇਆ ਏਕੈ।
ਚੰਗਿਆਈਆਂ ਬੁਰਿਆਈਆਂ ਧਿਆਇਆ, ਗਏ ਮਸਕਤ ਘਾਲਿ, ਨਾਨਕ ਤੇ ਮੁਖ ਉਜਲੇ। ਕੋਈ ਨਾਵੈ ਤੀਰਥ, ਕੋਈ ਹਜ ਜਾਇ। ਤੀਰਥ, ਕੋਈ ਹਜ ਜਾਇ। ਕੋਈ ਕਰੈ ਪੂਜਾ, ਕੋਈ ਸਿਰ ਨਿਵਾਏ। ਕੋਈ ਬੋਲੇ ਰਾਮ ਰਾਮ, ਕੋਈ ਸੇਵੈ ਗੁਸਈਆ, ਕੋਈ ਮਲਾਹ। ਕੋਈ ਬੋਲੇ ਰਾਮ ਰਾਮ, ਕੋਈ ਬੁਝਾਏ, ਕੋਈ ਸੇਵੈ ਗੁਸਈਆ, ਕੋਈ ਮਲਾਹ। ਕੋਈ ਪੜੈ ਵੇਦ, ਕੋਈ ਕਤੇਬ, ਕੋਈ ਉੱਡੈ ਨੀਲ, ਕੋਈ ਸੁਕੇਤ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ।
ਚਾਹ ਪੀ ਲਓ ਪਹਿਲਾਂ। ਪੀ ਲਓ, ਪੀ ਲਓ।
ਨਹੀਂ ਯਾਰ, ਬਹਿਣਾ ਹੈ ਫਿਰ ਆਪਾਂ।
ਹੈਲੋ।
ਕੋਈ ਕਹੈ
ਚਾਹ ਪੀ ਲਓ।
ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਤ ਮੰਗਲ ਸੁਖ ਪਾਏ। ਸੰਤਹੁ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨਿ ਦਿਨ ਸੋ ਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰਹੁ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰਾ, ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨਾ ਸਭ ਦੁਖ ਨਾਸਨਾ, ਸਤਿਗੁਰ ਨਾਮ ਦ੍ਰਿੜਾਇਆ। ਹੋਏ ਪਾਪ ਭਏ ਸਭ ਪਾਵਨਾ, ਜਨ ਨਾਨਕ ਸੁਖ ਘਰ ਆਇਆ। ਬਿਘਨ ਬਿਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨਾ, ਜਨ ਨਾਨਕ ਸੁਖ ਘਰ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਤੇ ਹੋਏ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ
ਤੇਰਾ ਵਾਹਿਗੁਰੂ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜੁਗੋ ਜੁਗ ਅਟਲ ਕੁਲ ਆਲਮ ਸ਼ਹਿਨਸ਼ਾਹ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਦਵਾਈ ਦੇ ਰਲ ਮਿਲ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੀ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਕਰਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤਿ ਆਵੈ। ਚਿਤਿ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਾਂ ਜਾਂ ਖਾਲਸਾ ਸਾਹਿਬ ਤਾਂ ਤਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵੇਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਤਿਗੁਰੂ ਜੀ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤਿ ਉੱਚੀ, ਮਤ ਪਰਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਪਾਸ ਸਮੂਹ ਹੀ ਸੰਗਤ ਕੀ ਅਰਦਾਸ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ, ਨਾਨਕ ਨਾਮ ਅਰਾਧਨਾ ਕਾਰਜ ਆਵੈ ਰਾਸ। ਸਤਿਗੁਰੂ ਜੀ, ਆਪ ਜੀ ਦੀ ਬੜੀ ਮਹਾਨ ਮਹਾਨ ਕਿਰਪਾ ਬਖਸ਼ਿਸ਼ ਹੋ ਰਹੀ ਹੈ। ਸਤਿਗੁਰੂ ਜੀ, ਉਹ ਗਿਆਨ ਸਾਗਰ ਪਬਲਿਕ ਸਕੂਲ ਦੀ ਸਮੂਹ ਹੀ ਮੈਨੇਜਮੈਂਟ ਵੱਲੋਂ ਸਤਿਗੁਰੂ ਜੀ ਉਹ ਸਕੂਲ ਦੀ ਚੜ੍ਹਦੀ ਕਲਾ ਲਈ ਆਪ ਜੀ ਦੇ ਪਾਵਨ ਪਵਿੱਤਰ ਚਰਨ ਪਰਸਦਿਆਂ ਹੋਇਆਂ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ। ਸਤਿਗੁਰੂ ਜੀ, ਉਹ ਆਪ ਜੀ ਦੀ ਬੜੀ ਦਿਆਲਤਾ, ਕਿਰਪਾਲਤਾ, ਬਖਸ਼ਿਸ਼ ਹੋਈ। ਆਦਿ ਮੱਧ ਅੰਤ ਸੰਪੂਰਨਤਾਈਆਂ ਹੋਈਆਂ, ਭੋਗ ਪਾਏ ਗਏ ਸਤਿਗੁਰੂ ਜੀ। ਉਪਰੰਤ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਕੀਰਤਨ ਹੋਏ, ਵਿਚਾਰਾਂ ਹੋਈਆਂ। ਸਤਿਗੁਰੂ ਜੀਓ ਕਿਰਪਾ ਕਰਨੀ। ਪਰਸੋਂ ਰੋਜ਼ ਤੋਂ ਲੈ ਕਰ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਜਾਪ ਕਰਦਿਆਂ, ਕੀਰਤਨ ਵਿਚਾਰਾਂ ਕਰਦਿਆਂ, ਅਨੇਕ ਪ੍ਰਕਾਰ ਕਰਕੇ ਸੇਵਾ ਨਿਭਾਉਂਦਿਆਂ ਹੋਈਆਂ ਅਨੇਕਾਂ ਭੁੱਲਾਂ ਦੀ ਖਿਮਾ, ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਸਾਹਿਬ ਜੀਓ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੈ, ਈਹਾ ਊਹਾ ਸੱਚ ਹੋਵੈ। ਸਤਿਗੁਰੂ ਜੀਓ, ਸਮੂਹ ਹੀ ਮੈਨੇਜਮੈਂਟ ਵੱਲੋਂ, ਟੀਚਰ ਸਾਹਿਬਾਨ ਵੱਲੋਂ, ਬੱਚਿਆਂ ਵੱਲੋਂ ਜਿਨ੍ਹਾਂ ਜਿਨ੍ਹਾਂ ਸ਼ੁਭ ਭਾਵਨਾਵਾਂ, ਕਾਮਨਾਵਾਂ ਨੂੰ ਲੈ ਕੇ ਆਪ ਜੀ ਦੇ ਪਾਵਨ ਚਰਨ ਪਰਸੇ ਗਏ ਨੇ, ਸਤਿਗੁਰੂ ਜੀਓ, ਸੋ ਸੋ ਸ਼ੁਭ ਭਾਵਨਾਵਾਂ, ਕਾਮਨਾਵਾਂ ਸੰਪੂਰਨ ਕਰਨੀਆਂ, ਸੇਵਕਾਂ ਦੇ ਕਾਰਜ ਰਾਸ ਕਰਨੇ, ਹਰ ਮੈਦਾਨ ਫਤਿਹ, ਦੁੱਖਾਂ, ਕਲੇਸ਼ਾਂ, ਪਾਪਾਂ ਦਾ ਨਾਸ਼ ਕਰਨਾ, ਸਮੂਹ ਹੀ ਮੈਨੇਜਮੈਂਟ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਬੱਚਿਆਂ ਨੂੰ ਵਿੱਦਿਆ ਦਾ ਦਾਨ, ਗੁਰਮਤਿ ਦਾ ਦਾਨ ਬਖਸ਼ਿਸ਼ ਕਰਨਾ। ਸਤਿਗੁਰੂ ਜੀਓ, ਕਿਰਪਾ ਰਹਿਮਤ ਕਰਨੀ, ਦਿਨ ਚੌਗੁਣੀ ਰਾਤ ਚੌਗੁਣੀ, ਦਿਨ ਦੁੱਗਣੀ ਰਾਤ ਚੌਗੁਣੀ ਇਸ ਸਕੂਲ ਨੂੰ ਤਰੱਕੀ ਬਖਸ਼ਿਸ਼ ਕਰਨੀ, ਕਾਮਯਾਬੀਆਂ ਬਖਸ਼ਿਸ਼ ਕਰਨੀਆਂ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ। ਸਤਿਗੁਰੂ ਜੀਓ, ਬੇਅੰਤ ਸੰਗਤਾਂ ਪਾਵਨ ਚਰਨਾਂ ਕਮਲਾਂ ਅੰਦਰ ਹਾਜ਼ਰੀਆਂ ਲਵਾ ਰਹੀਆਂ ਨੇ, ਸਭ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾ ਦਰ ਕਰ ਪ੍ਰਵਾਨ ਕਰਨੇ।
ਇਸ ਸਕੂਲ ਦਾ ਸਮੁੱਚਾ ਪ੍ਰਬੰਧ, ਮਾਪੇ ਅਤੇ ਅਧਿਆਪਕ, ਸਰਬੱਤ ਬੱਚੇ ਵਧਾਈ ਦੇ ਪਾਤਰ ਹਨ, ਜੋ ਬੜੇ ਪਿਆਰ, ਬੜੇ ਸਤਿਕਾਰ ਸਹਿਤ ਪਰਸੋਂ ਤੋਂ ਗੁਰੂ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦਾ ਲਾਹਾ, ਗਿਆਨ ਅਤੇ ਛੋਹ ਸਪਰਸ਼ ਪ੍ਰਾਪਤ ਕੀਤੀ ਹੈ। 2 ਮਿੰਟ ਦੇ ਸਮੇਂ ਲਈ ਆਪ ਸੰਗਤਾਂ ਨਾਲ ਵਿਚਾਰ ਕਰਨੀ ਜ਼ਰੂਰੀ ਸਮਝਦੇ ਹਾਂ। ਸਾਧ ਸੰਗਤ ਜੀ, ਅੱਜ ਜੋ ਵਿੱਦਿਆ ਦਾ ਸਿਸਟਮ ਹੈ, ਢਾਂਚਾ ਹੈ, ਖੇਤਰ ਹੈ, ਉਹ ਬੜਾ ਹੀ ਲੜਖੜਾ ਚੁੱਕਾ ਹੈ, ਬੜਾ ਹੀ ਆਪਣੇ ਆਪ ਨੂੰ ਹੋਛਾ ਮਹਿਸੂਸ ਕਰ ਰਿਹਾ ਹੈ। ਕਾਰਨ ਹੈ ਕਿ ਸਿੱਖਿਆ ਖੇਤਰ ਦੇ ਵਿੱਚੋਂ ਨੈਤਿਕ ਕਦਰਾਂ ਕੀਮਤਾਂ ਦਾ ਅਭਾਵ ਹੋ ਰਿਹਾ ਹੈ। ਕੇਵਲ ਅਤੇ ਕੇਵਲ ਫਾਰਮਲ ਜਿਹੜੀ ਸਿੱਖਿਆ ਹੈ, ਉਹਦੇ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਮੋਰਲ ਜਿਹੜੀ ਸਿੱਖਿਆ ਹੈ, ਨੈਤਿਕਤਾ ਹੈ, ਉਹ ਅੱਖੋਂ ਪਰੋਖੇ ਜਾਣ ਬੁੱਝ ਕੇ ਜਾਂ ਅਣਜਾਣੇ ਵਿੱਚ ਕੀਤੀ ਜਾ ਰਹੀ ਹੈ।
ਸਾਰੇ ਧਿਆਨ ਦੇਣਾ ਜੀ, ਇਹ ਜਿਹੜਾ ਸਿੱਖਿਆ ਦਾ ਖੇਤਰ ਹੈ, ਇਹ ਕੋਈ ਸਕੂਲ ਕਾਲਜ ਤੱਕ ਸੀਮਤ, ਯੂਨੀਵਰਸਿਟੀਆਂ ਤੱਕ ਸੀਮਤ ਨਹੀਂ ਹੈ। ਸਾਧ ਸੰਗਤ, ਸਿੱਖਿਆ ਲੈਣ ਦੇ ਚਾਰ ਸਰੋਤ ਹਨ। ਪਿਆਰ ਸਹਿਤ ਜਪੀਏ ਜੀ, ਸਤਨਾਮ। ਚਾਰ ਸਰੋਤ ਨੇ। ਪਹਿਲਾ ਸਰੋਤ ਸਾਡੀ ਮਾਂ, ਪਿਓ, ਪਰਿਵਾਰ। ਦੂਜਾ ਸਰੋਤ ਸਾਡਾ ਸਮਾਜ ਹੈ। ਤੀਜਾ ਸਰੋਤ ਸਾਡੇ ਧਾਰਮਿਕ ਸਥਾਨ ਹਨ ਤੇ ਚੌਥਾ ਸਰੋਤ ਹੈ ਇਹ ਸਕੂਲ, ਇਹ ਕਾਲਜ, ਇਹ ਯੂਨੀਵਰਸਿਟੀ। ਖਿਆਲ ਕਰਨਾ, ਮਾਪਿਆਂ ਦੇ ਕੋਲ ਬੱਚਿਆਂ ਵਾਸਤੇ ਅੱਜ ਸਮਾਂ ਨਹੀਂ ਹੈ। ਇਹ ਖੇਤਰ ਜਿੱਥੋਂ ਅਸੀਂ, ਇਹ ਜਿਹੜਾ ਸਰੋਤ ਹੈ, ਜਿੱਥੋਂ ਚੰਗੇ ਸੰਸਕਾਰ, ਚੰਗੇ ਗਿਆਤਾ ਵਾਲੇ, ਚੰਗੇ ਸੁਭਾਅ ਵਾਲੇ ਬੱਚਿਆਂ ਨੇ ਬਣ ਕੇ ਨਿਕਲਣਾ ਸੀ, ਲਗਭਗ 99% ਇਹ ਜਿਹੜਾ ਪਹਿਲਾ ਸਰੋਤ ਹੈ, ਬਿਲਕੁਲ ਆਪਣਾ ਕੰਮ ਕਰਨਾ ਬੰਦ ਕਰ ਚੁੱਕਾ ਹੈ। ਦੂਜਾ ਸਰੋਤ ਹੈ ਸਮਾਜ, ਜਿੱਥੇ ਬੈਠਦੇ ਹਾਂ, ਜਿੱਥੇ ਉੱਠਦੇ ਹਾਂ। ਤੇ ਅੱਜ ਸਮਾਜ ਦੇ ਅੰਦਰ ਕੀ ਹੈ ਸਾਧ ਸੰਗਤ? ਕੇਵਲ ਭੈੜਾਂ ਦਾ ਵਰਤਾਰਾ ਵਰਤਿਆ ਹੋਇਆ ਹੈ, ਜਿਸ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਹੈ। ਸਾਰੇ ਮਾਪੇ ਇਸ ਗੱਲ ਦੀ ਚਿੰਤਾ ਤਾਂ ਜ਼ਰੂਰ ਕਰਦੇ ਹਨ ਕਿ ਬੱਚਿਆਂ ਦਾ ਭਵਿੱਖ ਕਿਵੇਂ ਉਜਲ ਹੋ ਸਕਦਾ ਹੈ, ਪਰ ਜਿਹੜੀ ਬੱਚਿਆਂ ਦੀ ਸਮਾਜ ਅੰਦਰ ਸੰਗਤ ਹੈ ਨਾ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ। ਇਸੇ ਕਰਕੇ ਅੱਜ ਸਮਾਜ ਦੇ ਅੰਦਰ ਜਿੰਨਾ ਕੋਈ ਜ਼ਿਆਦਾ ਸੋਸ਼ਲ ਹੁੰਦਾ ਬੱਚਾ, ਜਿੰਨਾ ਕੋਈ ਜ਼ਿਆਦਾ ਸਮਾਜ ਦੇ ਵਿੱਚ ਵਿਚਰਦਾ ਹੈ, ਅਕਸਰ ਨਸ਼ਿਆਂ ਵਿਸ਼ਿਆਂ ਵਰਗੀਆਂ ਭੈੜਾਂ ਦਾ ਸ਼ਿਕਾਰ ਹੋ ਰਿਹਾ ਹੈ। ਤੀਸਰਾ ਸਰੋਤ ਸਾਧ ਸੰਗਤ ਸਾਡੇ ਧਾਰਮਿਕ ਸਥਾਨ ਹਨ, ਜਿਨ੍ਹਾਂ ਤੋਂ ਅਸੀਂ ਨੈਤਿਕ ਸਿੱਖਿਆ ਪ੍ਰਾਪਤ ਕਰਨੀ ਹੈ। ਦੂਜਾ ਸਰੋਤ ਵੀ ਤਕਰੀਬਨ ਬੰਦ ਹੋ ਚੁੱਕਾ ਹੈ। ਤੀਜਾ ਸਰੋਤ ਹੈ ਜਿਹੜਾ ਸਾਧ ਸੰਗਤ ਸਾਡੇ ਧਾਰਮਿਕ ਸਥਾਨ। ਜੇ ਸਮਾਜ ਵਾਲਾ ਸਰੋਤ 100% ਬੰਦ ਹੋ ਚੁੱਕਾ ਹੈ, ਮਾਪਿਆਂ ਵਾਲਾ ਸਰੋਤ 99% ਬੰਦ ਹੋ ਚੁੱਕਾ ਹੈ, ਤੇ ਕਹਿਣ ਵਿੱਚ ਕੋਈ ਗੁਰੇਜ਼ ਨਹੀਂ, ਜਿਹੜੇ ਧਾਰਮਿਕ ਸਥਾਨ ਹਨ ਉਹ ਬਹੁਤਾ ਨਹੀਂ ਤਾਂ 90-92% ਤੱਕ ਉਹ ਵੀ ਬੰਦ ਹੋ ਚੁੱਕੇ ਹਨ। ਉਥੋਂ ਸਾਡੇ ਬੱਚਿਆਂ ਨੂੰ, ਸਾਡੇ ਨੌਜਵਾਨਾਂ ਨੂੰ ਕੋਈ ਵੀ ਨਿੱਗਰ, ਸਹਿਲ, ਸਰਲ ਅਗਵਾਈ ਨਹੀਂ ਮਿਲਦੀ ਪਾ ਰਹੀ। ਤੇ ਚੌਥਾ ਸਰੋਤ ਹੈ ਸਾਧ ਸੰਗਤ ਜੀ, ਆ ਸਕੂਲ, ਆ ਕਾਲਜ, ਯੂਨੀਵਰਸਿਟੀਆਂ। ਸਾਰੇ ਅਸੀਂ ਸਮਾਜ ਦਾ ਅਧਿਐਨ ਕਰੀਏ ਤਾਂ ਤਕਰੀਬਨ ਇਹ ਗੱਲ ਸਾਹਮਣੇ ਆਉਂਦੀ ਏ, 5, 7, 10% ਨੂੰ ਛੱਡ ਕੇ ਜਿੰਨੇ ਵੀ ਸਕੂਲ ਕਾਲਜ ਹਨ, ਸਾਧ ਸੰਗਤ, ਉਹ ਕੇਵਲ ਅਤੇ ਕੇਵਲ ਕਿਤਾਬੀ ਗਿਆਨ, ਕਿਤਾਬੀ ਜੁਗਤਾਂ ਤੇ ਨਿਰਭਰ ਹਨ। ਬੱਚਿਆਂ ਨੂੰ ਜੀਵਨ ਜੁਗਤ ਕਿਵੇਂ ਆਵੇ, ਸਾਧ ਸੰਗਤ, ਇਸ ਪੱਖ ਤੋਂ ਇਹ ਸਰੋਤ ਵੀ ਤਕਰੀਬਨ ਆਪਣਾ ਕੰਮ ਕਰਨਾ ਬੰਦ ਕਰ ਚੁੱਕਾ ਹੈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਜਿਹੜੇ ਇਹ ਬੱਚੇ ਹਨ, ਬਚਪਨ ਹੈ ਜਿਹੜਾ, ਇਹ ਸਾਧ ਸੰਗਤ ਪਾਣੀ ਵਰਗਾ ਹੈ ਤੇ ਪਾਣੀ ਨੂੰ ਹਮੇਸ਼ਾ ਖੁੱਲ੍ਹਾ ਛੱਡ ਦਿੱਤਾ ਜਾਵੇ, ਨੀਵੇਂ ਪਾਸੇ ਜਾਂਦਾ। ਪਾਣੀ ਦੇ ਅੰਦਰ ਲਾਲ ਪਾ ਦਿੱਤਾ ਜਾਵੇ, ਉਹ ਲਾਲ ਹੋ ਜਾਂਦਾ ਏ। ਪਾਣੀ ਨੂੰ ਨੀਲਾ ਪਾ ਦਿੱਤਾ ਜਾਵੇ, ਉਹ ਨੀਲਾ ਹੋ ਜਾਂਦਾ ਏ। ਭਾਈ ਗੁਰਦਾਸ ਜੀ ਕਹਿੰਦੇ, ਧੁੱਪੇ ਰੱਖ ਦੇਵੋ, ਤੱਤਾ ਹੋ ਜਾਵੇਗਾ, ਠੰਡੇ ਰੱਖ ਦੇਵੋ, ਸੀਜ ਹੋ ਜਾਵੇਗਾ, ਉਹਦੀ ਬਰਫ਼ ਬਣ ਜਾਵੇਗੀ। ਪਾਣੀ ਦਾ ਸੁਭਾਅ ਹੈ, ਜਿਹੋ ਜਿਹੀ ਸੰਗਤ ਮਿਲਦੀ, ਉਹੋ ਜਿਹੇ ਗੁਣ ਧਾਰਨ ਕਰ ਲੈਂਦਾ। ਤਕਰੀਬਨ ਇਹ ਗੱਲ ਸਾਡੇ ਬੱਚਿਆਂ ਦੇ ਵਾਸਤੇ ਭਾਈ ਗੁਰਦਾਸ ਜੀ ਨੇ ਆਖੀ ਏ, ਸਾਡੇ ਬੱਚੇ ਬਿਲਕੁਲ ਪਾਣੀ ਵਰਗੇ ਨੇ, ਜਦੋਂ ਅਸੀਂ ਖੁੱਲ੍ਹੇ ਛੱਡਾਂਗੇ, ਇਹ ਬੁਰਿਆਈਆਂ ਵੱਲ ਚਲੇ ਜਾਣੇ ਨੇ। ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਜਿਹੋ ਜਿਹੀ ਇਹਨਾਂ ਨੂੰ ਸੰਗਤ ਮਿਲਣੀ ਹੈ, ਸਾਧ ਸੰਗਤ, ਇਹਨਾਂ ਦੀ ਜਿਹੜੀ ਮੁੱਢਲੀ ਪ੍ਰਾਇਮਰੀ ਬੁਨਿਆਦ ਹੈ ਨਾ, ਉਹੋ ਜਿਹੀ ਬਣ ਜਾਵੇਗੀ। ਸਕੂਲਾਂ ਦੇ ਅੰਦਰ ਦੇਖਾ ਦੇਖੀ, ਕਾਲਜਾਂ ਦੇ ਅੰਦਰ ਦੇਖਾ ਦੇਖੀ, ਬੇਸ਼ੱਕ ਦੀ ਅਜਿਹੇ ਬੜੇ ਉਪਰਾਲੇ ਹੋ ਰਹੇ ਨੇ, ਜਿਨ੍ਹਾਂ ਨੂੰ ਦੇਖਦਿਆਂ ਇਉਂ ਲੱਗਦਾ ਹੈ ਕਿ ਅੱਜ ਕੋਈ ਲਹਿਰ ਚੱਲ ਪਈ ਏ, ਅੱਜ ਕੋਈ ਕ੍ਰਾਂਤੀ ਚੱਲ ਪਈ ਏ। ਜਿਸ ਤਰ੍ਹਾਂ ਦਸਤਾਰ ਸਿਖਲਾਈ ਕੈਂਪ ਲੱਗਦੇ ਨੇ, ਜਿਸ ਤਰ੍ਹਾਂ ਹੋਰ ਸੱਭਿਅਕ ਵਿਚਾਰਧਾਰਾ ਨੂੰ ਧਾਰਨ ਕਰਨ ਵਾਸਤੇ, ਸ਼ਖਸੀਅਤ ਨੂੰ ਘੜਨ ਵਾਸਤੇ ਕੈਂਪ ਲੱਗਦੇ ਹਨ, ਪਰ ਸਾਧ ਸੰਗਤ, ਕੇਵਲ ਦਸਤਾਰ ਬੰਨ੍ਹ ਲੈਣੀ, ਕੇਸ ਰੱਖ ਲੈਣੇ ਹੀ ਕਾਫੀ ਨਹੀਂ, ਅੰਦਰ ਅੰਤਸਕਰਨ, ਹਿਰਦੇ ਦੇ ਅੰਦਰ ਗਿਆਨ ਦਾ ਹੋਣਾ ਬੜਾ ਜ਼ਰੂਰੀ ਹੈ। ਅੰਤਸਕਰਨ, ਹਿਰਦੇ ਦੇ ਅੰਦਰ ਦ੍ਰਿੜਤਾ ਦਾ ਹੋਣਾ ਬੜਾ ਜ਼ਰੂਰੀ ਹੈ। ਸਭ ਤੋਂ ਵੱਡੀ ਗੱਲ, ਹਰ ਬੱਚੇ ਦੇ ਹਿਰਦੇ ਦੇ ਅੰਦਰ ਨੈਤਿਕਤਾ ਦੀਆਂ ਕਦਰਾਂ ਕੀਮਤਾਂ ਦਾ ਪ੍ਰਕਾਸ਼ ਹੋਣਾ ਬੜਾ ਜ਼ਰੂਰੀ ਹੈ। ਨਹੀਂ ਤੇ ਅਸੀਂ ਕੀ ਦੇਖਦੇ ਹਾਂ ਸਾਧ ਸੰਗਤ, ਪੱਗਾਂ ਬੰਨ੍ਹੀਆਂ ਹੋਈਆਂ ਹਨ, ਦਾੜ੍ਹੇ ਪ੍ਰਕਾਸ਼ ਹਨ, ਤੇ ਸਾਨੂੰ ਇਸ ਮੀਡੀਆ ਰਾਹੀਂ ਉਹ ਸਾਰਾ ਕੁਝ ਦੇਖਣਾ ਤੇ ਸੁਣਨਾ ਪੈ ਰਿਹਾ, ਜਿਹਨੂੰ ਦੇਖ ਕੇ ਸ਼ਰਮ ਆਉਂਦੀ ਹੈ, ਦੁੱਖ ਲੱਗਦਾ ਹੈ ਵੀ ਇੱਕ ਪੱਗ ਵਾਲਾ ਵੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਗਿਆਨ ਸਾਗਰ ਪਬਲਿਕ ਸਕੂਲ ਵਿੱਚ ਪਹੁੰਚੀ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਆਪਾਂ ਨੂੰ ਗਿਆਨੀ ਜੀ ਹੋਰਾਂ ਨੇ ਵੀ ਦੱਸਿਆ ਹੈ ਕਿ ਬਹੁਤ ਵਧੀਆ ਉਪਰਾਲਾ ਹੈ, ਬਹੁਤ ਵਧੀਆ ਉਪਰਾਲਾ ਜੋ ਇਹ ਮਿਹਨਤੀ ਸਟਾਫ ਦੀ ਸੋਚ ਹੈ ਕਿ ਸਾਨੂੰ ਜਿੱਥੇ ਐਜੂਕੇਸ਼ਨ ਵਿੱਦਿਆ ਦੇਣੀ ਹੈ, ਨਾਲ ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਵੀ ਜੋੜਨਾ ਹੈ, ਤਾਂ ਕਿ ਜਿਹੜਾ ਅਸਲੀ ਜਿਹੜਾ ਸਾਡਾ ਮਕਸਦ ਹੈ ਇਨਸਾਨੀਅਤ ਤੌਰ ਤੇ ਅਸੀਂ ਨਾਲ ਗੁਰਬਾਣੀ ਦੇ ਨਾਲ ਤੇ ਗੁਰਮਤਿ ਦੇ ਨਾਲ ਵੀ ਜੁੜਨਾ ਹੈ। ਇਸ ਕਰਕੇ ਮੈਂ ਸਿਰਫ 2 ਮਿੰਟ ਵਾਸਤੇ ਜੋ ਸਮੂਹ ਸਟਾਫ ਵੱਲੋਂ ਮੇਰੀ ਡਿਊਟੀ ਲੱਗੀ ਸੀ ਕਿ ਆਈ ਸੰਗਤ ਦਾ ਧੰਨਵਾਦ ਕਰਨਾ ਹੈ। ਜਿੰਨੀ ਸੰਗਤ ਅੱਜ ਗਿਆਨ ਸਾਗਰ ਪਬਲਿਕ ਸਕੂਲ ਵੱਲੋਂ ਸਮੂਹ ਸਟਾਫ, ਸਮੂਹ ਵਿਦਿਆਰਥੀ, ਮੈਨੇਜਮੈਂਟ ਸਾਰਿਆਂ ਨੇ ਰਲ ਮਿਲ ਕੇ ਸਤਿਗੁਰਾਂ ਦਾ ਓਟ ਆਸਰਾ ਲਿਆ ਹੈ, ਜੋ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਹੋਏ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ, ਭੋਗ ਪਾਏ ਗਏ ਹੈ। ਜਿੰਨੀ ਸੰਗਤ ਆਈ ਹੈ, ਜੀ ਆਇਆਂ ਨੂੰ ਧੰਨਵਾਦ। ਸੋ ਬਹੁਤ ਸੋਹਣੀਆਂ ਡੂੰਘੀਆਂ ਵਿਚਾਰਾਂ ਮੇਰੇ ਵੱਡੇ ਭਾਈ ਗੁਰਚਰਨ ਸਿੰਘ ਜੀ ਦੱਸ ਰਹੇ ਸੀ। ਗੁਰਮੁਖੋ, ਭਾਵੇਂ ਕਿਸੇ ਵੀ ਖੇਤਰ ਵਿੱਚ ਜਾਣਾ ਹੈ, ਪਰ ਵਿੱਦਿਆ ਤਾਂ ਅਤੀ ਜ਼ਰੂਰੀ ਹੈ। ਮਹਾਰਾਜ ਕਹਿੰਦੇ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਇਸ ਕਰਕੇ ਕਿਸੇ ਖੇਤਰ ਵਿੱਚ ਜਾਣ ਤੋਂ, ਐਡਮਿਸ਼ਨ ਲੈਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਵਿੱਦਿਆ ਦਾ ਹੋਣਾ ਜ਼ਰੂਰੀ ਹੈ। ਇਸ ਕਰਕੇ ਸੋ ਸਟਾਫ ਨੇ ਅਖੰਡ ਪਾਠ ਪ੍ਰਾਰੰਭ ਕਰਵਾਏ। ਪਿੱਛੇ ਜਦੋਂ ਮੈਂ ਕੈਨੇਡਾ ਵਿੱਚ ਗਿਆ, ਉੱਥੇ ਮੇਰੇ ਛੋਟੇ ਵੀਰ ਅੰਗਰੇਜ਼ ਸਿੰਘ, ਸਾਰੇ ਸਮੂਹ ਸਟਾਫ ਬੈਠਾ ਹੈ, ਬੜੇ ਪਿਆਰ ਵਾਲੇ ਆ, ਬੜੇ ਮਿਹਨਤ ਦੇ ਨਾਲ। ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਅੱਜ ਇਹ ਗਿਆਨ ਸਾਗਰ ਪਬਲਿਕ ਸਕੂਲ ਸਾਡੇ ਇਲਾਕੇ ਦੀ ਨਾਮਵਰ ਸੰਸਥਾ ਬਣ ਚੁੱਕਿਆ ਹੈ, ਨਾਮਵਰ ਸੰਸਥਾ ਬਣ ਚੁੱਕਿਆ ਹੈ, ਕਿਉਂਕਿ ਸਾਰਾ ਹੀ ਸਟਾਫ ਬੱਚਿਆਂ ਨੂੰ ਬੜਾ, ਪੇਰੈਂਟਸ ਬੱਚਿਆਂ ਨੂੰ ਮਾਪਿਆਂ ਵਾਂਗ ਪਿਆਰ ਦਿੰਦੇ ਆ। ਤੇ ਸਾਡੇ ਇਲਾਕੇ ਦੇ ਤਕਰੀਬਨ ਹਰ ਪਿੰਡ ਤੋਂ ਬੱਚੇ ਆਉਂਦੇ ਆ। ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਜਿਹੜਾ MALWA MH TV ਤੋਂ ਲਾਈਵ ਪੇਸ਼ ਕੀਤਾ ਜਾ ਰਿਹਾ ਹੈ, ਇਹਦਾ ਮਤਲਬ ਹੈ ਕਿ ਜਿੱਥੋਂ ਤੱਕ ਸਾਡੇ ਬੱਚੇ, ਜਿੱਥੇ ਅਸੀਂ ਵਿੱਦਿਆ ਦੀ ਗੱਲ ਕਰਦੇ ਹਾਂ, ਨਾਲ ਇਸ ਗੱਲ ਦਾ ਵੀ ਬਹੁਤ ਵਧੀਆ ਪ੍ਰਭਾਵ ਜਾਣਾ ਹੈ ਕਿ ਸਕੂਲ ਦੇ ਵਿੱਚ ਨਾਲ ਗੁਰਮਤਿ ਦੀ ਸਿੱਖਿਆ। ਉੱਥੇ ਵੀ ਮੈਂ ਡਾਕਟਰ ਅੰਗਰੇਜ਼ ਸਿੰਘ ਦੇ ਨਾਲ, ਕਿਉਂਕਿ ਉਹ ਕੈਲਗਰੀ ਹੈ, ਮੈਂ ਇਹੀ ਵਿਚਾਰਾਂ ਕੀਤੀਆਂ ਕਿ ਵਿੱਦਿਆ ਵੀ ਜ਼ਰੂਰੀ ਆ, ਪਰ ਨਾਲ ਆਪਣੇ ਬੱਚਿਆਂ ਨੂੰ ਜੋ ਅੱਜ ਮੁੱਢਲਾ ਸਾਡਾ ਜਿਹੜਾ ਸਬਕ ਹੈ, ਇਹ ਮਨੁੱਖਾ ਜਨਮ ਮਿਲਿਆ, ਉਹਦੇ ਨਾਲ ਨਾਲ ਸਾਨੂੰ ਗੁਰਮਤਿ, ਊੜਾ ਤੇ ਜੂੜਾ, ਜੇ ਅਸੀਂ ਗੁਰਮੁਖੀ ਸਿੱਖਾਂਗੇ, ਗੁਰਬਾਣੀ ਦੇ ਨਾਲ ਵੀ ਜੁੜਾਂਗੇ। ਇਸ ਕਰਕੇ ਮੈਂ ਬਹੁਤਾ ਸਮਾਂ ਨਹੀਂ ਲੈਣਾ। ਜਿੰਨੀ ਸੰਗਤ ਆਈ ਹੈ, ਜੋ ਕਿ ਸਮੂਹ ਸਟਾਫ, ਮਿਹਨਤੀ ਸਟਾਫ ਵੱਲੋਂ ਵਿਦਿਆਰਥੀਆਂ ਨੇ ਰਲ ਮਿਲ ਕੇ ਪਰਸੋਂ ਤੋਂ ਲਾ ਕੇ ਅਖੰਡ ਪਾਠਾਂ ਦੇ ਵਿੱਚ ਸੇਵਾ ਕੀਤੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।